ਸਤਿ ਸ਼੍ਰੀ ਅਕਾਲ ਜੀ। ਤਾਂ ਆਓ ਫੇਰ ਇੱਕ ਹੋਰ ਕਨਸੈਪਟ ਲੈ ਕੇ ਹਾਜ਼ਰ ਹੋਇਆ ਤੁਹਾਡੇ ਕੋਲੇ। ਉਮੀਦ ਕਰਦਾ ਵੀ ਤੁਸੀਂ ਇਸ ਨੂੰ ਪਸੰਦ ਕਰੋਗੇ ਤੇ ਮੇਰਾ channel JASWINS Lab On Wheels subscribe ਕਰਨਾ ਨਾ ਭੁੱਲਿਓ। JASWINS Lab On Wheels। ਤੁਹਾਡੇ ਕੋਈ ਵੀ ਸੁਝਾਅ ਹੋਣ, welcome ਹੈ। ਤਾਂ ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਉਹ ਹੈ ਅਨੇਕ ਹੈ ਫਿਰ ਏਕ ਹੈ। ਕਹਿੰਦੇ ਰੱਬ ਇੱਕ ਹੈ, ਲੇਕਿਨ ਅਸੀਂ ਸਾਰੇ ਹੀ ਉਹਦੀ ਅੰਸ਼ ਹਾਂ। ਜੇ ਅਸੀਂ ਉਹਦੀ ਅੰਸ਼ ਹਾਂ, ਹਿੱਸੇ ਤਾਂ ਉਸੇ ਦੇ ਹੀ ਆ ਨਾ। ਤਾਂ ਆਓ ਇਸ ਨੂੰ ਮੈਥਮੈਟੀਕਲੀ ਦੇਖੀਏ ਅਸੀਂ ਕਿ ਸਾਡੇ ਕੋਲੇ ਇੱਕ ਚੀਜ਼ ਹੈ, ਇਹ ਦੇਖੋ, ਇਹ ਇੱਕ ਹੈ। ਇਹ ਕੀ ਹੈ? ਇੱਕ। ਹੁਣ ਅਸੀਂ ਦੇਖੀਏ ਵੀ ਇਹ ਇੱਕ ਹੈ। ਹੁਣ ਇਸ ਦਾ ਜੇ ਅਸੀਂ ਇੱਥੋਂ ਹਾਫ ਕਰੀਏ, ਇਹ ਕਿੰਨੇ ਹੋ ਗਏ? ਅੱਧਾ ਇੱਧਰ ਹੋ ਗਿਆ, ਅੱਧਾ ਇੱਧਰ ਹੋ ਗਿਆ। ਇੱਕ ਦੇ ਵਿੱਚ ਦੋ ਹਿੱਸੇ ਆ ਗਏ, ਅੱਧਾ ਅੱਧਾ। ਫਿਰ ਇਸ ਨੂੰ ਅਸੀਂ ਇੱਥੋਂ ਕਰੀਏ ਤਾਂ ਫਿਰ ਇਸ ਅੱਧੇ ਦੇ ਅੱਗੇ ਅੱਧੇ ਅੱਧੇ ਹੋ ਗਏ। ਕਹਿਣ ਤੋਂ ਭਾਵ ਕੀ ਹੋਇਆ ਵੀ ਸਾਡੇ ਕੋਲੇ ਇੱਕ ਸੀ, ਇੱਕ ਤੋਂ ਫਿਰ ਅੱਧਾ ਬਣਿਆ, ਅੱਧੇ ਤੋਂ ਫਿਰ 1/4 ਬਣਿਆ, ਫਿਰ 1/8 ਬਣੂਗਾ, ਫਿਰ 1/16 ਬਣੂਗਾ, ਫਿਰ 1/32 ਬਣੂਗਾ ਤੇ ਇਹ ਇਸ ਤਰ੍ਹਾਂ ਹੀ ਚੱਲਦਾ ਰਹਿਣਾ। ਤੇ ਅਖੀਰ ਦੇ ਵਿੱਚ ਜਾ ਕੇ ਦੇਖਦੇ ਹਾਂ ਅਸੀਂ ਵੀ ਇੱਕ ਵੱਡੇ ਆਕਾਰ ਦੀ ਚਤੁਰਭੁਜ ਤੋਂ ਸ਼ੁਰੂ ਕੀਤਾ ਸੀ ਅਸੀਂ ਤੇ ਅਸੀਂ ਕਿੱਥੇ ਤੱਕ ਪਹੁੰਚਦੇ ਹਾਂ। ਆਓ ਹੁਣ ਆਪਾਂ ਦੇਖੀਏ। ਹੁਣ ਇਸ ਦੇ ਵਿੱਚ ਆਪਾਂ ਨੇ ਇਸ ਦਾ ਅੱਧਾ ਕਰ ਲਿਆ, ਫਿਰ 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 ਅਸੀਂ ਹੁਣ ਇਸ ਦਾ ਅੱਧਾ ਕਰ ਲਿਆ, ਫਿਰ ਇਸ ਦਾ ਅੱਧਾ ਕਰ ਲਿਆ, ਫਿਰ ਇਸ ਦਾ ਅੱਧਾ ਕਰ ਲਿਆ, ਫਿਰ ਇਸ ਦਾ ਅੱਧਾ ਕਰ ਲਿਆ। ਮਤਲਬ ਕਿਤੇ ਨਾ ਕਿਤੇ ਅਸੀਂ ਉਸ ਬਿੰਦੂ ਤੇ ਪਹੁੰਚ ਜਾਂਗੇ ਅਖੀਰਲੇ ਤੇ। ਤਾਂ ਕਹਿਣ ਦਾ ਮਤਲਬ ਇਹ ਹੋਇਆ ਵੀ ਜੇਕਰ ਸਾਡੇ ਕੋਲੇ ਇਹ ਦੇਖੋ, ਇਹ ਇੱਕ ਪਹਿਲਾਂ ਇੱਕ ਸੀਗਾ, ਫਿਰ 1/2 ਹੋਇਆ, ਫਿਰ ਇਹ 1/4 ਹੋ ਗਿਆ, ਫਿਰ 1/8 ਹੋ ਗਿਆ, ਫਿਰ 1/16 ਹੋ ਗਿਆ, ਫਿਰ 1/32 ਹੋ ਗਿਆ, ਫਿਰ 1/64 ਹੋ ਗਿਆ, ਫਿਰ 1/128 ਹੋ ਗਿਆ, ਫਿਰ 1/256 ਹੋ ਗਿਆ, ਫਿਰ 1/512 ਹੋ ਗਿਆ। ਤੇ ਇਹ ਸਾਰੇ ਨੂੰ ਜੇ ਅਸੀਂ ਜੋੜ ਕੇ ਦੇਖੀਏ, ਤਾਂ ਇਹ ਸਾਰੇ ਦਾ ਸਾਰਾ ਜਿਹੜਾ ਹੈ ਸਾਡੇ ਕੋਲੇ ਕੀ ਆ ਜਾਂਦਾ? ਇਹ ਸਾਰੇ ਨੂੰ ਜੋੜ ਲਗਾਉਣ ਤੇ ਇਹ ਸਾਰਾ ਕਿਸ ਦੇ ਬਰਾਬਰ ਆਊਗਾ? 1 ਦੇ ਬਰਾਬਰ। ਸਾਰਿਆਂ ਦਾ ਜੋੜ ਲਗਾ ਕੇ ਤੁਸੀਂ ਵੀ ਦੇਖੋ, ਇਹ ਸਾਰਾ 1 ਦੇ ਬਰਾਬਰ ਆਊਗਾ। ਤਾਂ ਇਹਦਾ ਮਤਲਬ 1 ਸੀਗਾ ਤੇ ਉਸ ਤੋਂ ਕਿੰਨੇ ਬਣੇ, ਤੇ ਉਹ ਕਿੰਨਿਆਂ ਨੂੰ ਹੀ ਜੋੜੋ ਤਾਂ 1 ਬਣ ਜੂਗਾ। ਤਾਂ ਇਸ ਲਈ ਇਹ ਕੰਸੈਪਟ ਅਨੇਕ ਹੈ ਫਿਰ ਏਕ ਹੈ। ਤਾਂ ਜੁੜੇ ਰਹੋ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।